ਡੀਐਸਪੀ ਦੇ ਭਰੋਸੇ ਤੋਂ ਬਾਅਦ ਪਰਿਵਾਰ ਨੇ ਮੁੱਠਭੇੜ ਵਿੱਚ ਮਾਰੇ ਗਏ ਮੁਲਜ਼ਮ ਜਸਨਪ੍ਰੀਤ ਸਿੰਘ ਵਾਸੀ ਪਿੰਡ ਸ਼ਹੂਰ ਦਾ ਅੰਤਿਮ ਸੰਸਕਾਰ ਅੱਧਾ ਘੰਟਾ ਦੇਰੀ ਨਾਲ ਕੀਤਾ। ਪੁਲਿਸ ਚੌਕੀ ਕਲਾਨੌਰ ਬਖਸ਼ੀਵਾਲ ਤੇ ਹਮਲਾ ਕਰਨ ਵਾਲੇ ਤਿੰਨ ਅਤਿਵਾਦੀਆਂ ਦੀਆਂ ਲਾਸ਼ਾਂ ਅੱਜ ਗੁਰਦਾਸਪੁਰ ਲਿਆਂਦੀਆਂ ਗਈਆਂ, ਜਿੱਥੇ ਮੁਲਜ਼ਮ ਗੁਰਵਿੰਦਰ ਸਿੰਘ ਵਾਸੀ ਕਲਾਨੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਰ ਜਦੋਂ ਮੁਲਜ਼ਮ ਜਸਨਪ੍ਰੀਤ ਸਿੰਘ ਉਰਫ ਪ੍ਰਤਾਪ ਵਾਸੀ ਪਿੰਡ ਸ਼ਾਹੂਰ 'ਚ ਜਦੋਂ ਮ੍ਰਿਤਕ ਸਿੰਘ ਦੀ ਲਾਸ਼ ਪਰਿਵਾਰ ਨੂੰ ਸੌਂਪੀ ਗਈ ਤਾਂ ਪਰਿਵਾਰ ਨੇ ਲਾਸ਼ ਦਾ ਮੁਆਇਨਾ ਕਰਨ ਤੋਂ ਬਾਅਦ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਕਿਹਾ ਕਿ ਉਹਨਾਂ ਦੇ ਪੁੱਤਰ ਦੇ ਸਰੀਰ ਤੇ ਗੋਲੀ ਦਾ ਕੋਈ ਨਿਸ਼ਾਨ ਨਹੀਂ ਹੈ, ਤਾਂ ਫਰਜ਼ੀ ਮੁਕਾਬਲਾ ਕਰਵਾਇਆ ਗਿਆ, ਜਿਸ ਕਾਰਨ ਉਹਨਾਂ ਨੇ ਰਸਮਾਂ ਰੋਕ ਦਿੱਤੀਆਂ। ਪਰ ਕਰੀਬ ਅੱਧੇ ਘੰਟੇ ਬਾਅਦ ਡੀਐਸਪੀ ਅਮੋਲਕ ਸਿੰਘ ਪਰਿਵਾਰ ਨੂੰ ਮਿਲਣ ਲਈ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਉਹ ਉਹਨਾਂ ਦੇ ਨਾਲ ਹਨ ਅਤੇ ਪੋਸਟਮਾਰਟਮ ਦੀ ਰਿਪੋਰਟ ਪਰਿਵਾਰ ਨੂੰ ਭੇਜ ਦਿੱਤੀ ਜਾਵੇਗੀ। ਡੀਐਸਪੀ ਦੇ ਭਰੋਸੇ ਤੋਂ ਬਾਅਦ ਲਾਸ਼ ਦਾ ਸੰਸਕਾਰ ਕਰ ਦਿੱਤਾ ਗਿਆ, ਪਰ ਪਰਿਵਾਰ ਨੇ ਕਿਹਾ ਕਿ ਇਸ ਮੁਕਾਬਲੇ ਦੀ ਜਾਂਚ ਹੋਣੀ ਚਾਹੀਦੀ ਹੈ।
ਆਏ ਆ, ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ। ਅੱਗੋਂ ਅਸੀਂ ਵੀ ਪੁਲਿਸ ਮੁਕਾਬਲਾ ਕੀਤਾ, ਸਾਡੇ ਤੇ ਵੀ ਉਹਨਾਂ ਗੋਲੀਬਾਰੀ ਕੀਤੀ, ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ। ਆਖਿਆ ਚਲੋ ਠੀਕ ਆ ਜੀ। ਆਂਦੇ ਪਹਿਲਾਂ ਇਹ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ, ਬੱਚੇ ਤੁਹਾਡੇ ਨਹੀਂ ਬਚ ਪਾਏ। ਠੀਕ ਆ, ਉਹ ਤੁਸੀਂ ਨੈਟ ਤੇ ਚੜੀ ਉਹ ਫੋਟੋ ਵੇਖੀ ਨੇ ਪਾਸਪੋਰਟ, ਉਹ ਬਿਲਕੁਲ ਸਹੀ ਆ, ਸਾਫ ਸੁਥਰੇ ਲੀੜੇ ਆ, ਉਹ ਜੇ ਨਿਸ਼ਾਨ ਕੋਈ ਲਹੂ ਦਾ ਨਹੀਂ, ਕੋਈ ਕਾਹੇ ਦਾ ਨਹੀਂ। ਠੀਕ ਆ ਜੀ, ਉਹ ਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ। ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਹੈ, ਇਹ ਤੇ ਵੀ ਨਿਸ਼ਾਨ ਤੁਸੀਂ ਖੁਦ ਵੇਖ ਚੁੱਕਦੇ ਹੋ, ਕੋਈ ਦਿਖਦਾ ਤੁਹਾਨੂੰ? ਇਹਨੇ ਪ੍ਰਸ਼ਾਸਨ ਖਲੋਤਾ।
ਤੁਸੀਂ ਪੁੱਛਿਆ ਵੀ ਕਿਉਂ ਮਾਰਿਆ ਗਿਆ?
ਮੈਂ ਪੁੱਛਿਆ, ਆਂਦੇ ਵੀ ਅੱਗੋਂ ਇਹਨਾਂ ਸਾਡੇ ਤੇ ਮੁਕਾਬਲਾ ਕੀਤਾ, ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋਲ ਰੁਕੇ ਨਹੀਂ। ਅਸੀਂ ਫੇਰ ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ।
ਉੱਥੇ ਤੁਹਾਨੂੰ ਚੈੱਕ
ਤੁਹਾਨੂੰ ਕੀ ਸ਼ੱਕ ਲੱਗਦਾ?
ਹਾਂ, ਸਾਨੂੰ ਯਾਰ ਇਹੋ ਸਾਗਾ ਰੰਜਿਸ਼ ਨਾਲ ਬੱਚਾ ਸਾਡਾ ਮਾਰਿਆ ਗਿਆ, ਹੋਰ ਕੋਈ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਮਾਰਿਆ ਗਿਆ ਉਹਨਾਂ।
ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ, ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ, ਕੋਈ ਇਨਸਾਫ ਦਿਓ ਸਾਨੂੰ, ਦੱਸੋ।
ਉੱਥੇ ਡੈਡ ਬੋਡੀ ਵੇਖਣ ਦਿੱਤੀ ਤੁਹਾਨੂੰ?
ਨਹੀਂ ਵੇਖਣ ਦਿੱਤੀ।
ਕਿਉਂ?
ਨਾ, ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ, ਮੀਡੀਆ ਬੜਾ ਵਾ, ਤੁਹਾਡਾ ਦਿਮਾਗ ਖਰਾਬ ਕਰੇਗਾ, ਚਲੋ ਚਲੋ ਚਲੋ।
ਉਹਨਾਂ ਗਲਾ ਲਾ ਕੇ ਮੇਰਾ ਪੁੱਤ
ਤੇ ਮੈਟੋ ਮੈਟੋ ਉਹਨਾਂ ਤਿੰਨੇ ਆਪੇ ਲੱਦੇ, ਸਾਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ, ਨਾ ਮੂੰਹ ਵਿਖਾ ਲਿਆ, ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀਏ ਚੱਲੀਏ।
ਹੁਣ ਕੀ ਤੁਸੀਂ ਸੰਸਕਾਰ ਕਰੋਗੇ?
ਆਹ ਵੀ ਅਸੀਂ ਵੇਖਦੇ ਹਾਂ, ਅਸੀਂ ਤਾਂ ਵੇਖਦੇ ਹਾਂ, ਬੱਚਿਆਂ ਨਾਲ ਸਲਾਹ ਕਰਦੇ ਹਾਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ। ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ। ਗੋਲੀਆਂ ਦਾ ਅਫਸਰ ਆ, ਸਾਰੇ ਖਲੋਤੇ ਆ, ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆਹ ਗੋਲੀ ਮਾਰ ਕੇ ਕੀਤਾ ਸੀ। ਮੈਂ ਬਸ ਇਹੋ ਮੰਗਦਾ ਜੋ, ਮੰਗ ਮੇਰੀ ਇਹੋ ਜੋ।
ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜਰੀ ਨਹੀਂ ਹੈਗੀ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਇਹਨਾਂ ਦਾ, ਇਹ ਜਿਹੜੇ ਜਿੱਥੇ ਐਨਕਾਊਂਟਰ ਹੋਇਆ, ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ, ਉੱਥੋਂ ਹੀ ਬੋਡੀ ਲੈ ਕੇ ਆਏ।
ਕੀ ਸਰ ਘਟਨਾ ਹੋਈ, ਕਿੰਨੇ ਮੁੰਡੇ ਮਾਰੇ ਸੀ ਤੇ ਕੀ ਸੰਸਕਾਰ ਕੀਤੇ ਉਹਨਾਂ ਨੇ?
ਕਿੰਨੇ ਮੁੰਡੇ ਇੱਥੇ ਪਹੁੰਚੇ ਅੱਜ ਹੁਣ?
ਅੱਜ ਤਿੰਨ ਜਿਹੜੇ ਸੀ ਜੋ ਇੱਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀ, ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ।
ਕਿਹੜੇ ਕਿਹੜੇ ਪਿੰਡ ਚ ਹੋ ਰਿਹਾ ਜੀ?
ਕਿਹੜੇ ਕਿਹੜੇ ਪਿੰਡ ਚ
ਇੱਕ ਆ ਸ਼ਹੂਰ ਆ, ਇੱਕ ਅਗਵਾਨ, ਇੱਕ ਕਲਾਨੌਰ ਦੇ ਵਿੱਚ।
ਕੀ ਸਰ ਘਟਨਾ ਇਹਨਾਂ ਜਾਣ ਸਕਣਾ ਨੇ?
ਘਟਨਾ ਇਹਨਾਂ ਨੇ ਸਾਡੇ 124 ਨੰਬਰ ਮੁਕੱਦਮਾ ਦਰਜ ਹੋਇਆ ਸੀ, ਉੱਥੇ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ, ਗ੍ਰਨੇਡ ਅਟੈਕ ਕੀਤਾ।
ਕਿੱਥੇ ਮੁਕਾਬਲਾ ਇਹਨਾਂ ਦਾ?
ਇਹਨਾਂ ਦਾ ਯੂਪੀ ਪੂਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ, ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ।
ਅੱਛਾ।
ਬਾਕੀ ਉੱਥੇ ਪੂਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੋਇਆ।
ਹੁਣ ਤੱਕ ਤਿੰਨੇ ਸੰਸਕਾਰ ਹੋ ਗਏ?
ਸਵਾਲੀਆ ਨਿਸ਼ਾਨ ਲਾ ਰਿਹਾ।
ਇਹ ਤੇ ਹੁਣ ਇਹਨਾਂ ਦੀ ਮੰਗ ਇਹਨਾਂ ਦੀ ਹੈ, ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਬਾਕੀ।
ਹੁਣ ਕੀ ਸ਼ਾਸਨ ਦਿੱਤਾ ਸਾਰਿਆਂ ਨੂੰ?
ਨਹੀਂ, ਅਨੁਸ਼ਾਸਨ ਤੇ ਇਹੋ ਹੀ ਹੈ ਤੇ ਅਸੀਂ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੇ, ਅਸੀਂ ਤੇ ਨਾਲ ਇਹਨਾਂ ਦੇ ਕਰਵਾਵਾਂਗੇ ਕੋਈ ਕੰਮ।
ਹੁਣ ਸੰਸਕਾਰ ਹੋ ਰਿਹਾ ਜੀ?
ਕਿੰਨੇ ਸੰਸਕਾਰ ਕਰਾਤਾ?
ਹਾਂ, ਬਾਕੀ ਇਹਨਾਂ ਦਾ ਸੰਸਕਾਰ ਹੋ ਗਿਆ ਹੈ, ਇਹਨਾਂ ਹੁਣ ਕਰਨਗੇ, ਕਰ ਲੈਣਗੇ।
ਮੰਨ ਗਿਆ ਪਰਿਵਾਰ ਜੀ ਹੁਣ?
ਹਾਂਜੀ, ਸਹਿਮਤ ਹੈ ਪਰਿਵਾਰ।
ਠੀਕ, thank you.